ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ 1563 ईसवी ਵਿੱਚ ਗੋਇੰਦਵਾਲ ਸਾਹਿਬ ਵਿਖੇ ਪਿਤਾ ਰਾਮਦਾਸ ਦੀ ਮਾਤਾ ਭਾਨੀ ਦੀ ਕੁੱਖੋਂ ਅਵਤਾਰਤ ਹੋਇਆ ਹੈ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਇਹ ਉਹ ਥਾਨ ਹੈ ਡਿੱਠੇ ਸੱਬੇ ਥਾਵ ਨਹੀਂ ਤੁਜੇ ਆ ਇਹ ਹਰਿਮੰਦਰ ਸਾਹਿਬ ਦੀ ਉਸਾਰੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਰਾਈ ਹੈ ਇਹਦੇ ਚਾਰ ਦਰਵਾਜ਼ੇ ਰੱਖੇ ਗਏ ਹਨ ਚਾਰ ਦਰਵਾਜ਼ਾ ਮਤਲਬ ਹੈ ਕੋਈ ਜਾਤ ਬਰਾਦਰੀ ਵੀ ਇੱਥੇ ਆ ਸਕਦੀ ਹੈ ਜਾਂ ਆਨ ਲਈ ਚਾਰ ਦਰਵਾਜ਼ੇ ਹੈ ਪਰ ਜਾਣ ਲਈ ਇੱਕੋ ਰਸਤਾ ਹੈ ਮਤਲਬ ਪਰਮਾਤਮਾ ਨੂੰ ਪਾਣਾ ਮੈਂ ਕੋਈ ਵੀ ਧਰਮ ਆ ਕੇ ਇਹਨ ਪਰਮਾਤਮਾ ਡਹਿਗਾ ਇੱਕੋ ਰਸਤੇ ਜਾਣਾ ਪੈਣਾ ਸਾਰਿਆਂ ਨੂੰ ਇਹ ਉਹਨਾਂ ਨੇ ਉਪਦੇਸ਼ ਦਿੱਤਾ ਹੈ ਅਮਰਸਰ ਅੰਮ੍ਰਿਤ ਸਰੋਵਰ ਦੀ ਉਹਨਾਂ ਨੂੰ ਸਾਰੀ ਕਰਾਈ ਅੰਮ੍ਰਿਤ ਸਰ ਜਿਹੜਾ ਜੋ ਜਿੱਥੇ ਤੁਸੀਂ ਅੱਜ ਆਏ ਹੋ ਜੋ ਨਕਸ਼ਾ ਦੇਖਿਓ ਇਹ ਗੁਰੂ ਅਰਜਨ ਦੇਵ ਜੀ ਦਾ ਦਿੱਤਾ ਹੋਇਆ ਹੈ ਅੱਜ ਦਾ ਉਹਨਾਂ ਨੇ ਉਹਨਾਂ ਨੂੰ ਬਾਣੀ ਕੇ ਬੋਤਾ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਕਹਿ ਜਾਂਦਾ ਹੈ ਉਹਨਾਂ ਅੰਦਰ ਬੜੀ ਆਗਿਆਕਾਰੀ ਪੁੱਤਰ ਸੀਗੇ ਜਿਹੜੇ ਪਿਤਾ ਜੀ ਜੋ ਵੀ ਉਹਨਾਂ ਨੂੰ ਹੁਕਮ ਦਿੰਦੇ ਸੀਗੇ ਉਹ ਸਿਰ ਮੱਥੇ ਪ੍ਰਵਾਨ ਕਰਦੇ ਸੀ ਉਹਨਾਂ ਨੇ ਸਾਰੀ ਲੋਕਾਈ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੰਦਨਾ ਕਰਕੇ ਉਹਨਾਂ ਨੂੰ ਇਹ ਕਿਹਾ ਹੈ ਕਿ ਤੁਸੀਂ ਇੰਨੇ ਲੜ ਲੱਗੋ ਪਰਮਾਤਮਾ ਦੀ ਪ੍ਰਾਪਤੀ ਜਿਹੜੀ ਹੈਗੀ ਹੈ ਉਹ ਤੁਹਾਨੂੰ ਹੋਏਗੀ ਇਸ ਲਈ ਅੱਜ ਦਾ ਦਿਨ ਜਿਹੜਾ ਹੈਗਾ ਗੁਰੂ ਅਰਜਨ ਦੇਵ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ ਉਹ ਕਹਿੰਦੇ ਜੇ ਆਉਣਾ ਜਦੋਂ ਆਪਾਂ ਹਰਿਮੰਦਰ ਸਾਹਿਬ ਪੈਰ ਧੋ ਕੇ ਅੰਦਰ ਜਾਂਦੇ ਹਾਂ ਤੇ ਪੋੜੀਆਂ ਉੱਤਰ ਕੇ ਜਾਂਦੇ ਹਾਂ ਕੋੜੀਆਂ ਉਧਰ ਦਾ ਮਤਲਬ ਇਹ ਆ ਆਪਣਾ ਮਨ ਨੀਵਾ ਕਰਕੇ ਆਓ ਜਦੋਂ ਤੁਸੀਂ ਮਨ ਨੀਵਾ ਕਰਕੇ ਆਓਗੇ ਬਰਕਤਾਂ ਤੁਹਾਡੇ ਨਾਲ ਹੋਣਗੀਆਂ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਰਹੀਆਂ ਹਨ ਅਤੇ ਗੁਰੂ ਅਰਜਨ ਦੇਵ ਜੀ ਦੀ ਪ੍ਰਕਾਸ਼ਪੁਰਬ ਦੀਆਂ ਸੰਗਤਾਂ ਦੀਆਂ ਮਨਾ ਰਹੀਆਂ ਹਨ ਹਾਂਜੀ ਹਾਂਜੀ ਇਹ ਸਾਡਾ ਪਹਿਲਾਂ ਇੱਥੋਂ ਬਦਰ ਮੀ ਔਰ ਪਪਾ ਜੀ ਇੱਥੋਂ ਹੀ ਪਾਕਿਸਤਾਨ ਜਾਤਾ ਗਿਆ ਸੀਗਾ ਉੱਥੇ ਚੁਕੇ ਸੀਗੇ ਤੇ ਕੱਲ ਉਹਨਾਂ ਦੀ ਵਾਪਸੀ ਹੋਈ ਹੈ ਜੀ ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਵੀ ਸੰਗਤ ਲੈ ਕੇ ਪੂਰੇ ਪਰਿਵਾਰ ਤਿੰਨ ਚਾਰ ਪਰਿਵਾਰ ਲਗੇ ਇੱਥੇ ਅੱਜ ਪਹੁੰਚੇ ਆ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪ੍ਰਕਾਸ਼ਪੁਰਾ ਪੰਜੀ ਪਾਸ਼ਾ ਜੀ ਦਾ ਜੀ ਠੀਕ ਹੈ ਬਹੁਤ ਆਨੰਦ ਆ ਰਿਹਾ ਜੀ ਬੱਚੇ ਪੂਰਾ ਸੁੱਖ ਲੈ ਰਹੇ ਮਤਲਬ ਕਿ ਕਿਨਾਂ ਸੁੱਖ ਸ਼ਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਆ ਕਿ ਬਾਬਾ ਜੀ ਹਰ 15 ਦਿਨਾਂ ਅ ਇੱਕ ਮਹੀਨੇ ਬਾਅਦ ਸਾਨੂੰ ਇੱਥੇ ਨਤਮਸਤਕ ਹੋਣ ਦਾ ਮੌਕਾ ਜ਼ਰੂਰ ਦੇਣਾ ਜੀ ਵੀ ਇੰਨਾ ਕਿ ਆਨੰਦ ਮਿਲਦਾ ਇੱਥੇ ਆ ਕੇ ਵੀ ਸਾਰਾ ਕੁਝ ਆਪਣਾ ਪਿੱਛੇ ਦਾ ਜੋ ਕਾਰੋਬਾਰ ਸਿਸਟਮ ਸਾਰਾ ਭੁੱਲ ਜਾਈਦਾ ਤੇ ਇੱਥੇ ਜੁਗ ਗਈ ਵੀ ਉਹਨਾਂ ਦੇ ਚਰਨਾਂ ਵਿੱਚ ਹੀ ਬਸ ਵੀ ਜੁੜੇ ਰਹਿਣਾ ਦਾ ਉਹ ਲੱਗਦਾ ਕਿ ਬੱਚੇ ਨੂੰ ਇਤਿਹਾਸ ਨਾਲ ਜੋੜਨਾ ਜ਼ਰੂਰੀ ਹੈ ਬਬਾਈ ਜ਼ਰੂਰੀ ਹੈ ਜੀ ਜੇ ਆਪਣੀ ਜੜ ਮਜ਼ਬੂਤ ਰੱਖਣੀ ਹੈ ਜੀ ਤਾਂ ਆਪਾਂ ਨੂੰ ਆਪਣੇ ਇਤਿਹਾਸ ਨਾਲ ਬੱਚੇ ਨੂੰ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਆਪਣੇ ਅਸ਼ੋਕੜ ਨਾਲ ਆਪਣੇ ਜੋ ਇਤਿਹਾਸ ਸਿੱਖ ਇਤਿਹਾਸ ਹੈ ਜੀ ਜੋ ਉਹਨਾਂ ਨਾਲ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਬਹੁਤ ਸੁਖੰਿਦ ਹੈ ਜੀ ਉਹ ਆ ਕੇ ਮਤਲਬ ਬਹੁਤ ਚੰਗਾ ਲੱਗਦਾ ਹੈ ਜਦੋਂ ਉਹ ਦਰਬਾਰ ਸਾਹਿਬ ਆਉਂਦੇ ਆ ਤੇ ਦਰਸ਼ਨ ਕਰਦੇ ਆ ਤਾਂ ਬਹੁਤ ਚੰਗਾ ਲੱਗਿਆ ਅੰਦਰ ਤੁਸੀਂ ਗਏ ਸੀ ਜਿਵੇਂ ਕਿ ਲੰਗਰ ਹਾਲ ਦੀ ਸੇਵਾ ਕੀਤੀ ਹੈ ਹਾਂਜੀ ਮਤਲਬ ਥੋੜੀ ਬਹੁਤੀ ਸੇਵਾ ਕਰਾਈ ਸੀ ਹਾਂਜੀ ਕਿੰਨਾ ਸ਼ਾਂਤ ਮਿਲਦਾ ਜਦੋਂ ਅੰਦਰ ਜਾਂਦੇ ਕਿ ਮਨ ਨੂੰ ਕਿਵੇਂ ਦਾ ਅਹਿਸਾਸ ਹੁੰਦਾ ਮਨ ਨੂੰ ਐਵੇਂ ਲੱਗਦਾ ਜਿਵੇਂ ਤੁਸੀਂ ਸ਼ਹਿਰੋਂ ਸਾਰੇ ਪਾਸੇ ਤੋਂ ਛੱਡ ਕੇ ਰੱਬ ਦੇ ਕੋਲ ਮਤਲਬ ਉਹਨਾਂ ਦੇ ਲਾਈਕ ਕੋਲ ਆ ਗਏ ਹੋ ਗੱਲ ਕਰ ਰਹੇ ਹੋ ਉਹਨਾਂ ਨਾਲ